ਇਸ ਦੁਨੀਆ 'ਤੇ ਲੋਕਾਂ ਵਿੱਚ ਹੰਕਾਰ ਬਹੁਤ ਵੱਧ ਗਿਆ ਹੈ। ਮਨੁੱਖ ਆਪਣੇ ਆਪ ਦਾ ਹੀ ਦੁਸ਼ਮਣ ਬਣ ਗਿਆ ਹੈ। ਗੁਰੂ ਸਾਹਿਬ ਜੀ ਇਸ ਹੰਕਾਰ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਦੇ ਹਨ ਕਿ ਪੜ੍ਹ ਪੜ੍ਹ ਪੰਡਤ ਵਾਦ ਵਖਾਣਦੇ ਮਾਇਆ ਮੋਹ ਸੁਆਏ। ਪੜ੍ਹਨ ਅਤੇ ਲਿਖਣ ਵਾਲੇ ਪੰਡਤ ਮਾਇਆ ਅਤੇ ਮੋਹ ਦੇ ਸੁਆਦ ਵਿੱਚ ਵਾਦ ਵਿਵਾਦ ਕਰਦੇ ਹਨ। ਦੂਜੇ ਭਾਏ ਨਾਮ ਵਿਸਾਰਿਆ ਮਨ ਮੂਰਖ ਮਿਲੇ ਸਜਾਏ। ਦੂਜੇ ਭਾਵਾਂ ਵਿੱਚ ਪ੍ਰੇਮ ਕਰਨ ਵਾਲੇ ਪ੍ਰਭੂ ਦੇ ਨਾਮ ਨੂੰ ਭੁਲਾ ਦਿੰਦੇ ਹਨ ਅਤੇ ਉਹ ਮੂਰਖ ਲੋਕ ਸਜ਼ਾ ਪਾਉਂਦੇ ਹਨ। ਜਿਨ ਕੀਤੇ ਤਿਸੈ ਨਾ ਸੇਵਨੀ ਦੇਦਾ ਰਿਜ਼ਕ ਸਮਾਏ। ਉਹ ਉਸ ਦੀ ਸੇਵਾ ਨਹੀਂ ਕਰਦੇ ਜਿਸ ਨੇ ਉਹਨਾਂ ਨੂੰ ਬਣਾਇਆ ਹੈ ਅਤੇ ਜੋ ਸਾਰਿਆਂ ਨੂੰ ਰੋਜ਼ੀ ਦਿੰਦਾ ਹੈ। ਜਮ ਕਾ ਫਾਹਾ ਗਲੇ ਨਾ ਕੱਟੀਏ ਫਿਰ ਫਿਰ ਆਵੇ ਜਾਏ। ਉਹਨਾਂ ਦੀ ਗਰਦਨ ਤੋਂ ਮੌਤ ਦੀ ਫਾਹੀ ਨਹੀਂ ਕੱਟੀ ਜਾਂਦੀ ਅਤੇ ਉਹ ਮੁੜ-ਮੁੜ ਕੇ ਆਉਂਦੇ ਜਾਂਦੇ ਰਹਿੰਦੇ ਹਨ। ਜਿਨ ਕੋ ਪੂਰਬ ਲਿਖਿਆ ਸਤਿਗੁਰ ਮਿਲਿਆ ਤਿਨ ਆਏ। ਜਿਨ੍ਹਾਂ ਦੀ ਪਿਛਲੀ ਲਿਖਤ ਵਿੱਚ ਇਹ ਲਿਖਿਆ ਹੈ ਕਿ ਉਹ ਸੱਚੇ ਗੁਰੂ ਨਾਲ ਮਿਲਦੇ ਹਨ। ਅਨਦਿਨ ਨਾਮ ਧਿਆਈਐ ਨਾਨਕ ਸੱਚ ਸਮਾਏ। ਨਾਨਕ ਉਹ ਸਦਾ ਨਾਮ ਦਾ ਧਿਆਨ ਕਰਨ ਵਾਲੇ ਸੱਚ।